ਇਹਨਾਂ ਦਾ ਕੰਮ ਸੀ। ਪਰ ਹੁਣ ਜੇ 4 ਤਰੀਕ ਤੋਂ ਬਾਅਦ, ਅੱਜ ਨੋਟ ਕਰੋ ਤਰੀਕ ਕਿੰਨੀ ਆ, ਅਮਾ ਕਰਨ ਦੀ 27 ਤਰੀਕ ਲਿਖੋ, ਪਰ 27 ਤਰੀਕ ਨੂੰ ਜਿੱਤਣ ਤੋਂ ਬਾਅਦ ਅਗਲੇ ਮਹੀਨੇ ਦੀ 27 ਤਰੀਕ ਨੂੰ ਇਸੇ ਸਥਾਨ ਤੇ ਖੜ ਕੇ ਇਹ ਸਾਰੇ ਤੁਹਾਡੇ ਫੈਸਲੇ ਆ ਜਿਹੜੇ ਨਾਲ ਅਫਸਰ ਹੋਣਗੇ, ਨਾਲ ਸਾਰੀ ਮਸ਼ੀਨਰੀ ਹੋਊ। 27 ਤਰੀਕ ਨੂੰ ਇਸ ਆਹ ਚੌਂਤਰੇ ਤੇ ਖੜ ਕੇ ਗੁਰਦੁਆਰੇ ਸੂਰੇ ਮੈਂ ਕਹਿੰਦਾ ਉਹ ਹੀ ਸਾਰੇ ਫੈਸਲੇ ਆ ਜਿਹੜੇ ਤੁਹਾਡੇ ਸੀਵਰੇਜ ਦੇ, ਤੁਹਾਡੇ ਪਾਣੀ ਦੇ ਆ ਇਸ ਜਗ੍ਹਾ ਤੇ, ਪਵਿੱਤਰ ਜਗ੍ਹਾ ਤੇ ਫੈਸਲਾ ਹੋਊਗਾ। ਜਿਹੜਾ ਕੱਲ ਹੋਮ ਮਿਨਿਸਟਰ ਆ ਕੇ ਗਿਆ, ਉਹ ਕਹਿੰਦਾ ਮੈਂ ਵਾਅਦਾ ਕਰਦਾ ਤੁਹਾਡੇ ਨਾਲ। ਬੀਬੀ ਧੰਨਵਾਦ ਤੇਰਾ, ਤੂੰ ਗੱਲ ਚੱਕੀ ਆ, ਠੋਕ ਕੇ ਚੱਕਣੀ ਚਾਹੀਦੀ ਆ। ਜਦੋਂ ਕਿ ਇਹ ਤੁਸੀਂ ਮੂਹਰੇ ਹੋ ਗਏ ਤਾਂ ਕੋਈ ਰੋਕ ਨਹੀਂ ਸਕਦਾ। ਜੇ ਵੋਟਾਂ ਦੀ ਗੱਲ ਕਰ ਲਓ, ਤਾਕਤ ਦੀ ਗੱਲ ਕਰੋ, ਤੁਹਾਡੇ ਕੋਲ ਆ, ਇਹਨਾਂ ਕੋਲ ਨਹੀਂ ਗੀ। ਇਹ ਚੌਧਰੀ ਬਣੇ ਨੇ ਇਹ। ਗੱਲ ਸੁਣ ਲਓ, ਜ਼ਮੀਨ ਖਰੀਦਣੀ ਪਊ। ਹਾਂ ਸੁਣ ਲਓ, ਜੇ ਗੱਲ ਸੁਣ ਲਓ, ਤੁਹਾਨੂੰ ਮੇਰੇ ਤੇ ਜਾਂ ਮੋਦੀ ਸਾਹਿਬ ਤੇ ਭਰੋਸਾ ਹੈਗਾ? ਮੋਦੀ ਤੇ ਭਰੋਸਾ ਹੈ? ਤੁਸੀਂ ਜੋ ਨਜ਼ਾਰਾ ਲਿਆਤਾ, ਮੈਂ ਤੁਹਾਨੂੰ ਵਚਨ ਦਿੰਨਾ, ਚਾਹੇ ਗਰਾਊਂਡ ਚਾਹੇ ਪਾਣੀ ਦੀ ਸਮੱਸਿਆ, ਅਗਲੇ ਮਹੀਨੇ ਮੈਂ ਤੁਹਾਨੂੰ ਦੱਸਦਾ ਵੀ 27 ਤਰੀਕ ਨੂੰ ਇਸੇ ਤੇ ਆ ਕੇ ਫੈਸਲਾ ਹੋਊ। ਗਰਾਊਂਡ ਨੂੰ ਵੀ ਜਾ ਕੇ ਇੱਥੋਂ ਹੀ, ਕੋਈ ਨਹੀਂ, ਕੋਈ ਨਹੀਂ, ਕੋਈ ਤੁਸੀਂ ਕਹਿਣਾ ਨਹੀਂ ਇਹ ਗੱਲ, ਉਹ ਕੋਈ ਨਹੀਂ, ਜਿਹੜੇ ਭੇਜ ਤੇ ਉਹ ਜਿਹੜੇ ਭੇਜ ਤੇ ਭੇਜ ਤੇ। ਅਗਲੇ ਦੀ ਗੱਲ ਕਰੀਏ, ਉਹਨੂੰ ਛੱਡੋ, ਉਹ ਤਾਂ ਮੈਂ ਜਿਹੜਾ ਲਵਾਉਣਾ ਸੀ ਉਹ ਨਹੀਂ ਪਿਆ ਟਾਈਮ। ਅਗਲੇ ਦੀ ਗੱਲ ਕਰੋ, ਗਰਾਊਂਡ ਤੁਹਾਡਾ ਇੱਥੇ ਉਦਣ ਬਹਿ ਕੇ ਸਾਰਾ ਜਿੰਨਾ ਵੀ ਉਹ ਤੇ ਪੈਸਾ ਲੱਗੂਗਾ 27 ਤਰੀਕ ਨੂੰ ਅਗਲੇ ਮਹੀਨੇ ਦੇ ਇੱਥੇ ਬਹਿ ਕੇ, ਉਦੋਂ ਬਾਅਦ ਜਿਹੜਾ ਤੁਹਾਡਾ ਸੀਵਰੇਜ ਪਲਾਂਟ ਆ ਉਹ ਸੈਂਟਰ ਗਵਰਨਮੈਂਟ ਤੋਂ ਮੈਂ ਉਦੋਂ ਹੀ ਚਾਹੇ 50 ਲੱਗੇ ਲੱਗੇ ਕਰੋੜ ਉਹਨਾਂ ਤੋਂ ਕਰਵਾਉਂਗਾ। ਸਿਰਫ ਮੇਰੇ ਤੇ ਵਿਸ਼ਵਾਸ ਰੱਖਿਓ, 4 ਤਰੀਕ ਤੱਕ ਇਹ ਦੇਖਿਓ ਹਨੇਰੀ ਕਿਵੇਂ ਆਉਂਦੀ ਹੈ। ਇਸ ਵਾਰ ਮੋਦੀ ਪਹਿਲਾਂ ਲੜਦਾ ਨਹੀਂ ਸੀ, ਅਸਲੀ ਰੌਲਾ ਕੀ ਸੀ, ਪਹਿਲਾਂ ਫੁੱਲ ਲੜਿਆ ਨਹੀਂ ਸੀ ਕਦੇ। ਇਸ ਵਾਰ ਫੁੱਲ ਲੈ ਕੇ ਆਂਦਾ ਪੰਜਾਬ 'ਚ ਤੇ ਯੂਪੀ ਬਿਹਾਰ ਵਾਂਗੂ ਇਹ ਵੀ ਚਮਕਣ ਲੱਗੂਗਾ। ਧੰਨਵਾਦ, ਜੈ ਹਿੰਦ। ਜਾਓ।